ਪਿਛਲੇ ਦਿਨਾਂ ਦੇ ਵਿੱਚ ਕੰਮਕਾਰ ਥੋੜੇ ਸਲੋ ਰਹੇ ਨੇ, ਠੰਡੇ ਰਹੇ ਨੇ, ਪਰ ਜੇਕਰ ਯੂਜ਼ਡ ਟਰੱਕ ਦੀ ਗੱਲ ਕੀਤੀ ਜਾਵੇ ਤਾਂ ਇੱਕੋ ਇੱਕ ਆਰਗੇਨਾਈਜੇਸ਼ਨ ਹੈ, ਇੱਕੋ ਇੱਕ ਵਧੀਆ ਕੰਪਨੀ ਹੈ ਜਿਹੜੀ ਧੜਾਧੜ ਟਰੱਕ ਵੇਚਦੀ ਰਹੀ ਹੈ ਮੰਦੇ ਦੌਰ ਦੇ ਵਿੱਚ ਵੀ। ਉਹ ਹੈਗੀ ਹੈ ਜੀ U S A truck sale Bakersfield Fontana ਵਾਲੇ। ਤੇ ਸੈਯਦ ਭਾਜੀ ਜਿੱਥੇ ਟਰੱਕ ਵੇਚਦੇ ਨੇ, ਉੱਥੇ ਚੰਗੀ ਸਲਾਹ ਵੀ ਦੇ ਦਿੰਦੇ ਨੇ। ਸੈਯਦ ਭਾਜੀ, ਕੀ ਕਾਰਨ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਟਰੱਕ ਵੇਚੇ ਤੇ ਹੁਣ ਤਾਂ ਚਲੋ ਬਾਬੇ ਦੀ ਰਹਿਮਤ ਹੋਈ ਹੈ, ਟਰੱਕ ਧੜਾਧੜ ਤੁਸੀਂ ਵੇਚ ਹੀ ਰਹੇ ਹੋ?
ਜੀ, ਪਿਛਲੇ ਜੇ ਪਿਛਲੇ ਟਾਈਮ 'ਚ ਦੇਖੋ ਤੇ ਟਰੱਕਿੰਗ ਇੰਡਸਟਰੀ ਤਾਂ ਖਤਮ ਨਹੀਂ ਹੋਣੀ, ਟਰੱਕਿੰਗ ਇੰਡਸਟਰੀ ਚੱਲਦੀ ਰਹਿਣੀ ਆ। ਫਰਕ ਪੈਂਦਾ ਹੈ ਸਿਰਫ ਜਿਹੜੇ ਟਰੱਕਾਂ 'ਚ ਤੁਸੀਂ ਇਕਵਿਪਮੈਂਟ ਲੈ ਰਹੇ ਹੋ ਉਹਦੀ ਕਾਸਟ ਕੀ ਆ, ਤੁਹਾਡੀ ਆਪਰੇਸ਼ਨਲ ਕਾਸਟ ਕੀ ਆ, ਟਰੱਕ ਟਰੱਕ ਦੀ ਜਿਹੜੀ ਹੈ ਮਿਨੀਮਮ ਕਾਸਟ ਕਿੰਨੀ ਪੈ ਰਹੀ ਹੈ ਪਰ ਮਾਈਲ। ਜੇ ਇਹ ਚੀਜ਼ਾਂ ਮਾਰਕੀਟ 'ਚ ਤੁਸੀਂ ਆਪਣੇ ਜ਼ਿਹਨ 'ਚ ਰੱਖੋ, ਤੁਸੀਂ ਕਿਸੇ ਵੀ ਮਾਰਕੀਟ ਸਿਚੁਏਸ਼ਨ 'ਚ ਪ੍ਰੋਫਿਟੇਬਿਲਿਟੀ ਕਰ ਸਕਦੇ ਹੋ ਕਰ ਸਕਦੇ ਹੋ। ਐਗਜ਼ਾਮਪਲ ਦੇ ਰਿਹਾ ਦੇ ਰਿਹਾ ਅਸੀਂ U S A truck sale 'ਚ ਟਰੱਕ ਵੇਚ ਰਹੇ ਹਾਂ, ਸਿੰਗਲ ਬੰਕ ਇੰਟਰਨੈਸ਼ਨਲ ਟਰੱਕ, ਸਾਲ ਦੀ ਵਾਰੰਟੀ ਲੱਗੀ ਹੈ, ਨਵੇਂ ਟਾਇਰ ਪਾ ਕੇ ਦੇ ਰਹੇ ਹਾਂ, ਗੋਲਡ ਪੈਕੇਜ ਲੱਗਾ ਹੈ। ਜਿਹੜੀ ਪ੍ਰਾਈਸ ਸ਼ੁਰੂ ਹੁੰਦੀ ਹੈ ਪੰਜਾਹ ਹਜ਼ਾਰ ਤੋਂ ਆਲਮੋਸਟ ਸ਼ੁਰੂ ਹੁੰਦੀ ਹੈ, ਅੱਸੀ ਹਜ਼ਾਰ, ਨੱਬੇ ਹਜ਼ਾਰ ਤੱਕ ਜਾਂਦੀ ਹੈ। ਜੇ ਤੁਸੀਂ ਹੁਣ ਦੋ ਲੱਖ ਵਾਲਾ ਟਰੱਕ ਲਓ ਜਾਂ ਪੰਜਾਹ ਹਜ਼ਾਰ ਦਾ ਟਰੱਕ ਲਓ, ਉਹਨੇ ਦੋਨੋਂ ਨੇ ਸੇਮ ਹੀ ਕੰਮ ਕਰਨਾ, ਸੇਮ ਹੀ ਲੋਡ ਚੱਕਣਾ, ਸੇਮ ਹੀ ਪ੍ਰੋਫਿਟ, ਸੇਮ ਹੀ ਖਰਚੇ ਹੋਣੇ। ਪਰ ਜੇ ਪੰਜਾਹ ਹਜ਼ਾਰ ਦਾ ਟਰੱਕ ਹੋਏਗਾ, ਉਹਦਾ ਖਰਚੇ ਬਹੁਤ ਘੱਟ ਹੋਣਗੇ, ਇਹਦੀ ਪੇਮੈਂਟ ਘੱਟ ਹੋਏਗੀ, ਪਲੱਸ ਉਹਦੇ ਨਾਲ ਸਾਲ ਦੀ ਵਾਰੰਟੀ ਲੱਗੀ ਆ, ਟੋਇੰਗ ਲੱਗੀ ਆ, ਆਇਲ ਚੇਂਜ ਲੱਗੇ ਆ, ਤੇ ਤੁਹਾਨੂੰ ਬਹੁਤ ਈਜ਼ੀ ਪੈ ਜਾਣਾ ਤੁਹਾਡੀ ਆਪਣੇ ਖਰਚੇ ਨੂੰ। ਇਹ ਸਾਹਮਣੇ ਰੱਖ ਕੇ ਲੋਕਾਂ ਨੇ ਧੜਾ ਧੜ ਸਾਡੇ ਤੋਂ ਟਰੱਕ ਲਏ ਨੇ। ਹੁਣ ਵੀ ਸਾਡੇ ਕੋਲ ਵਧੀਆ ਟਰੱਕ ਅਵੇਲੇਬਲ ਨੇ। ਅਸੀਂ ਜਿਹੜੇ ਟਰੱਕ ਵੇਚਦੇ ਹਾਂ, ਇਹ ਆਕਸ਼ਨ ਦੇ ਟਰੱਕ ਨਹੀਂ ਹੁੰਦੇ, ਇਹ ਬੈਂਕ ਦੇ ਚੱਕੇ ਟਰੱਕ ਨਹੀਂ ਹੁੰਦੇ। ਇਹ ਟਰੱਕ ਮੋਸਟਲੀ ਜਿਹੜੇ ਨੇ ਟਾਪ ਫਲੀਟ ਦੇ ਲਏ ਹੁੰਦੇ ਨੇ ਇੰਟਰਨੈਸ਼ਨਲ। ਤੁਸੀਂ ਦੇਖੋ ਤੇ ਇੰਟਰਨੈਸ਼ਨਲ ਦੇ ਆਪ ਪ੍ਰੋਵਾਈਡਡ ਟਰੱਕ ਨੇ। ਇਹ ਲੈ ਕੇ ਤੁਸੀਂ ਉਹੀ ਕੰਮ ਕਰ ਸਕਦੇ ਜਿਹੜਾ ਦੋ ਲੱਖ ਵਾਲੇ ਟਰੱਕ ਨੇ ਕਰਨਾ ਤੇ ਉਹੀ ਪੰਜਾਹ ਹਜ਼ਾਰ ਵਾਲੇ ਟਰੱਕ ਨੇ ਕਰਨਾ, ਤੇ ਤੁਹਾਡੀ ਪੇਮੈਂਟ, ਤੁਹਾਡੀ ਇੰਸ਼ੋਰੈਂਸ, ਤੁਹਾਡੀ ਬ੍ਰੇਕਡਾਊਨ ਬਹੁਤ ਜ਼ਿਆਦਾ ਘੱਟ ਹੋਣੀ ਹੈ। ਇਹਦਾ ਤੁਸੀਂ ਬੈਨੀਫਿਟ ਲੈ ਕੇ ਹੁਣ ਵੀ ਆਪਣਾ ਟੌਪ ਦਾ ਬਿਜ਼ਨਸ ਕਰ ਸਕਦੇ ਹੋ। ਚੈੱਕ ਕਰ ਲਓ U S A truck sales dot com ਜਾਂ ਸਾਨੂੰ ਕਾਲ ਲਾ ਲਓ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ।